Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਜੀ ਆਇਆਂ ਨੂੰ ਅੱਜ ਦੀ ਵੀਡੀਓ ਵਿੱਚ। ਤੇ ਅੱਜ ਦੀ ਵੀਡੀਓ ਨਾ ਸਪੈਸ਼ਲ ਆ, ਬਹੁਤ ਸਰਪ੍ਰਾਈਜ਼ ਆ ਤੁਹਾਡੇ ਲਈ ਵੀ, ਆਪਾਂ ਸਰਪ੍ਰਾਈਜ਼ ਰੱਖਣਾ। ਤੇ ਇਧਰ ਗੁਰਸ਼ਨ ਕੌਰ ਵੀ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਠੀਕ ਆ, ਹਾਂਜੀ, ਵਧੀਆ।
ਕਿੱਦਾਂ, ਠੀਕ ਹੈ ਸਿੱਧਾ? ਤੇ ਸਰਪ੍ਰਾਈਜ਼ ਆ ਤੁਹਾਡੇ ਲਈ ਵੀ, ਜਿਹੜੀ ਆਡੀਅੰਸ ਜੁੜੀ ਹੋਈ ਹੈ ਨਾਲ, ਆਪਣਾ ਪਰਿਵਾਰ YouTube Facebook ਵਾਲਾ। ਤੇ ਅੱਜ ਗੁਰਸ਼ਨ ਲਈ ਵੀ ਸਰਪ੍ਰਾਈਜ਼ ਆ। ਤੇ ਹੋ ਸਕਦਾ ਆਪਾਂ ਥੰਬਨੇਲ ਤੇ ਵੀ ਲਾਈਏ ਨਾ ਕਿੱਥੇ ਜਾ ਰਹੇ ਆ, ਤੇ ਤੁਸੀਂ ਖੋਲ ਖੋਲ ਪਤਾ ਲੱਗੂ। ਤੇ ਤੁਹਾਨੂੰ ਅੱਜ ਲੈ ਕੇ ਚੱਲਦੇ ਆ ਕਿਤੇ। ਕਿਉਂ ਚੱਲੀਏ ਆਪਾਂ?
ਹਾਂਜੀ।
ਚੱਲੇ ਹੈ, ਚੱਲੇ ਕਿੱਥੇ ਤੁਸੀਂ ਇਹਦਾ ਮੈਨੂੰ?
ਮੈਨੂੰ ਕੀ ਪਤਾ, ਰਾਤ ਦੀ ਪਤਾ।
ਲਓ ਜੀ, ਪਤਾ ਇਹਨੂੰ ਵੀ ਨਹੀਂ ਆਪਾਂ ਚੱਲੇ ਕਿੱਥੇ ਆ, ਤੇ ਜਾ ਕੇ ਤੁਹਾਨੂੰ ਫੇਰ ਲੱਗੂਗਾ ਪਤਾ। ਆਪਾਂ ਤੁਰ ਪਈਏ, ਪਿੰਡੋਂ ਆਪਾਂ ਨਿਕਲਣ ਲੱਗੇ ਆ, ਬਿਲਕੁਲ ਮੈਕੜੀ ਵਾਲੇ ਰੋਡ ਤੇ ਖੜੇ ਆ। ਤੇ ਜੁੜੇ ਰਹੀਓ ਨਾਲ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ। ਚਲੋ ਤੁਹਾਨੂੰ ਲੈ ਕੇ ਚੱਲਦੇ ਜਿੱਥੇ ਆਪਾਂ ਜਾ ਰਹੇ ਆ। ਲਓ ਜੀ, ਸਰਪ੍ਰਾਈਜ਼ ਸਵੇਰ ਦਾ ਸੀਗਾ ਕਿ ਤੁਹਾਨੂੰ ਵੀ ਦੱਸ ਦਿੰਦੇ ਆਪਾਂ ਜਾ ਰਹੇ ਆ ਪਿੰਡ ਸੂਸਾ ਮੇਲੇ ਤੇ। ਧੰਨ ਧੰਨ ਬਾਬਾ ਜਵਾਹਰ ਦਾਸ ਜੀ ਦਾ ਅੱਜ ਜਿਹੜਾ ਸਾਲਾਨਾ ਮੇਲਾ ਆ, ਤੀਸਰਾ ਦਿਨ ਨਿਸ਼ਾਨ ਸਾਹਿਬ ਦੀ ਸੇਵਾ ਵੀ ਹੋਣੀ ਆ। ਤੇ ਆਪਾਂ ਬਾਈਕ ਤੇ ਸੀਗੇ ਤੇ ਆਹ ਵੀਰ ਆਪਣੇ ਜੰਡਿਆਲੇ ਤੋਂ ਜੀਪ ਜਾ ਰਹੇ ਸੀਗੇ, ਤੇ ਗੁਰਸ਼ਨ ਕੌਰ ਦਾ ਮਨ ਆਇਆ ਕਿ ਆਪਾਂ ਵੀ ਲੈਣਾ ਝੂਟਾ ਇਸ ਜੀਪ 'ਚ। ਤੇ ਆਪਾਂ ਨੂੰ ਨਹੀਂ ਪਤਾ ਜੰਡਿਆਲੇ ਤੋਂ ਜੀਪ ਹੈ, ਤਾਂ ਆਪਾਂ ਬਾਈ ਹੁਣੇ ਜੀਪ ਰੋਕੀ ਆ ਤੇ ਇਹ 'ਚ ਹੁਣ ਗੁਰਸ਼ਨ ਕੌਰ ਬੈਠੀ ਆ ਤੇ ਇਹਨੂੰ ਦਿੰਨੇ ਆ ਝੂਟਾ, ਕਿਉਂਕਿ ਮਨ ਦੀ ਰੀਝ ਹੁੰਦੀ। ਕਈ ਵਾਰ ਬੰਦੇ ਵਧੀਆ ਟੱਕਰ ਜਾਂਦੇ, ਕਈ ਵਿਚਾਰੇ ਡਰਦੇ ਫੜਾਉਂਦੇ ਨਹੀਂ ਚੀਜ਼ ਨਾ। ਤੇ thank you ਬਾਈ ਹੁਣਾਂ ਦਾ। ਦੇਖੋ ਜੰਡਿਆਲੇ ਵਾਲੇ ਸਾਡੇ ਭਰਾ। ਹਾਂਜੀ, ਕਿੱਦਾਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੰਡਿਆਲੇ ਵਾਲੇ ਵੀ ਹਰੇਕ ਮੇਲੇ ਤੇ ਪਹੁੰਚਦੇ ਪਹੁੰਚਦੇ ਹੁੰਦੇ ਆ। ਦੋ ਪਹੁੰਚਣ, ਚਾਰ ਪਹੁੰਚਣ, ਟਰੈਕਟਰ ਟਰਾਲੀ ਤੇ ਪਹੁੰਚਣ, ਚਾਹੇ ਪਹੁੰਚਣ ਜੀਪਾਂ ਦੇ ਵਿੱਚ। ਕਿਉਂ ਬਾਈ? ਹੋਰ ਬਾਕੀ ਫੌਜ ਵੀ ਆ ਰਹੀ ਕਿ ਆਪਾਂ ਹੀ ਆ? ਅੱਛਾ, ਆ ਰਹੇ ਬਾਕੀ ਵੀ ਹੈ। ਲੋ ਜੀ, ਆਪਾਂ ਦੇ ਦਈਏ ਇੱਕ ਝੂਟਾ ਛੋਟਾ ਜਿਹਾ। ਹਾਂਜੀ, ਆ ਜੀਪ 'ਚ ਬੈਠੀ ਆ, ਨਿਸ਼ਾਨ ਸਾਹਿਬ ਲੱਗਾ ਵੱਡਾ ਮੂਹਰੇ। ਬਾਈ ਹੁਣ ਜੰਡਿਆਲੇ ਤੋਂ। ਹਾਂਜੀ, ਕਿੱਦਾਂ ਲੱਗਦਾ ਗੁਰਸ਼ਨ ਕਰਿਆ ਹੁਣ?
ਬਹੁਤ ਵਧੀਆ।
ਰੀਝ ਪੂਰੀ ਕਰਤੀ ਰੱਬ ਹਨਾ, ਕਿੰਨੀ ਲੱਗੇ ਆ
ਬਹੁਤ ਜ਼ਿਆਦਾ ਲੱਗ ਗਿਆ।
ਹੈਂ।
ਬਹੁਤ ਜ਼ਿਆਦਾ ਲੱਗ ਗਿਆ ਮਤਲਬ।
ਬੰਦੇ ਨੂੰ ਫਿਕਰ ਹੋਵੇ ਨਾ ਹੋਵੇ, ਪਰ ਪ੍ਰਮਾਤਮਾ ਨੂੰ ਫਿਕਰ ਹੈ ਮੇਰੇ ਬੱਚਿਆਂ ਨੂੰ ਕੀ ਚਾਹੀਦਾ। ਦੇਖ ਲਾ, ਸਹੀ ਆ ਨਾ?
ਹਾਂਜੀ।
ਹੁਣ thank you ਵੀ ਕਰਨਾ ਭਾ ਹੁਣਾਂ ਦਾ ਤੇ ਐਵੇਂ ਹਨਾ।
ਠੀਕ ਆ। ਠੀਕ ਆ।
ਲਓ ਜੀ, ਆ ਜੀਪ ਬਾਈ ਹੁਣਾਂ ਦੀ ਤੇ ਉਹ ਬਾਈ ਹੁਣੀ ਉੱਥੇ ਖੜੇ ਆ, ਤੇ ਛੋਟਾ ਜਿਹਾ ਬਸ ਗੇੜਾ ਲਾਇਆ ਆ। ਤੇ ਕਿਸੇ ਦਿਨ ਆਪਾਂ ਫੇਰ ਟੂਰ ਕੱਢਾਂਗੇ ਕੋਈ ਜੀਪ ਦੇ ਵਿੱਚ ਹੀ।
ਜੁੱਤੀ ਝਾੜੋ ਓਏ। ਦੇਖ ਲਈ ਮਾਰੀ ਬਾਤ ਹੋਈ ਆ। ਕਿਹੜੇ ਪੰਜੀ ਨੇ ਤੇ ਦੇਖ ਲਈ। ਆਹੋ, ਜੁੱਤੀ ਝਾੜੋ।
ਲੋ ਜੀ, ਛੋਟਾ ਜਿਹਾ ਗੇੜਾ ਆਪਾਂ ਲਾਇਆ ਆ ਗੁਰਸ਼ਰਨ ਕੌਰ ਨਾਲ ਤੇ ਆ ਜੀਪ ਵਾਪਸ ਹੋ ਗਈ। ਕਿੱਦਾਂ, ਠੀਕ ਹੈ ਹੁਣ? ਹੈਪੀਨੈਸ ਪੂਰੀ? ਤੇ ਆ ਬਾਈ ਹੁਣੀ, ਇਹ ਵੀ ਬਲੌਗਰ ਆ। ਕੀ ਨਾਮ ਬਾਈ ਆਪਣੇ ਚੈਨਲ ਦਾ?
ਅਫੀਸ਼ੀਅਲ ਕੋਹਲੀ ਭਾਜੀ।
ਅਭਿਸ਼ਲ ਕੋਹਲੀ, ਠੀਕ ਹੈ। ਲਓ ਜੀ, ਬਾਈ ਦੇ YouTube channel ਜਾ ਕੇ ਸਬਸਕ੍ਰਾਈਬ ਕਰਿਓ। ਤੇ ਕਿੱਦਾਂ ਦੀ ਵੀਡੀਓ ਪਾਉਂਦੇ ਹੁੰਦੇ ਆ?
ਬਲੌਗ ਹੀ ਪਾਈਦੇ ਆਪਾਂ, ਜਿੱਦਾਂ ਘੁੰਮਣ ਘਾਮਣ ਜਾਈਦਾ ਕਿਤੇ।
ਬਲੌਗ ਬਾਈ ਦੇ ਹੈ, ਠੀਕ ਆ। ਤੇ ਇੰਸਟਾ ਆਈਡੀ ਵੀ ਦੱਸ ਦਿਓ ਫਿਰ ਆਪਣੀ।
ਅਫੀਸ਼ੀਅਲ ਕੋਹਲੀ ਆ, ਇਹ ਦਿਲਦਾਰ ਚਾਹਲ, ਜੋਧ ਰਾਮਗੜੀਆ।
ਜੋਤ ਰਾਮ ਕਰੀਆ, ਸਾਰੇ ਹੈ ਸੋਸ਼ਲ ਮੀਡੀਆ ਵਾਲੇ ਬਾਈ ਆਪਣੇ। ਲਓ ਜੀ, ਇਹਦਾ ਸਾਰਿਆਂ ਦੀ ਆਈਡੀ ਵੀ ਜਾ ਕੇ ਜਰੂਰ ਤੁਸੀਂ ਚੈੱਕ ਕਰਿਓ, ਫੋਲੋ ਕਰਿਓ, ਸਬਸਕ੍ਰਾਈਬ ਕਰਿਓ ਤੇ ਬਾਈ ਨੂੰ ਸਪੋਰਟ ਕਰਿਆ ਕਰੋ। ਜਿਹੜੇ ਵੀਰ ਆਪਣੇ ਨਾ ਸੋਸ਼ਲ ਮੀਡੀਆ ਤੇ ਕੰਮ ਕਰਦੇ ਯਾਰ, ਆਪਾਂ ਬਾਰ-ਬਾਰ ਦੀ ਰੱਟ ਲਾਈ ਹੋਈ ਆ। ਇੱਥੇ ਜਿਹੜੇ ਸਾਡੇ ਵੀਰ ਭੈਣਾਂ ਭਰਾ ਹਨਾ ਸੋਸ਼ਲ ਮੀਡੀਆ ਤੇ ਕੰਮ ਚੰਗੇ ਕਰਦੇ ਆ, ਜਰੂਰ ਸਪੋਰਟ ਕਰਿਆ ਕਰੋ। ਬਹੁਤ ਪੈਸਾ ਆ ਇਸ ਚੀਜ਼ ਦੇ ਵਿੱਚ ਵੀ ਜੇ ਇਹਨੂੰ ਕੰਮ ਬਣਾ ਲਈਏ ਤਾਂ। ਕਿਉਂ ਬਾਈ, ਇਦਾਂ ਹੀ ਆ ਨਾ? ਬਸ ਆਪਣੇ ਬੰਦੇ ਸਪੋਰਟ ਨਹੀਂ ਕਰਦੇ, ਆਪਾਂ ਉੱਥੇ ਮਰ ਜਾਂਦੇ ਆ।
ਬਿਲਕੁਲ ਬਿਲਕੁਲ
Thank you ਤੁਹਾਡਾ ਬਾਈ ਬਹੁਤ ਬਹੁਤ। ਓਕੇ ਜੀ। ਬਾਈ ਹੁਣੀ ਪਹਿਲਾਂ ਸਾਡੇ ਤੋਂ ਆ ਗਏ ਸੀ, ਹੁਣ ਫੋਟੋ ਸ਼ੂਟ ਹੋ ਰਿਹਾ ਹੈ ਪੂਰਾ। ਕਿਉਂ ਬਾਈ?
ਬਿਲਕੁਲ ਬਿਲਕੁਲ।
ਹੈ ਫੋਟੋ ਸ਼ੂਟ, ਰੀਲਾਂ, ਇਹ ਤੁਹਾਨੂੰ ਇਹਨਾਂ ਦੀ ਆਈਡੀਆ ਤੇ ਜਾ ਕੇ ਮਿਲਣਗੀਆਂ, ਚੈੱਕ ਕਰਿਓ ਪੂਰੀ। ਹਾਂਜੀ, ਇੱਧਰ ਕੈਮਰਾਮੈਨ ਸਾਹਿਬ ਸਾਡੇ ਆਹ ਦੇ। ਹਾਂਜੀ ਕੈਮਰਾਮੈਨ ਸਾਹਿਬ,
ਸਤਿ ਸ੍ਰੀ ਅਕਾਲ।
ਚਲੋ ਚਲੋ ਚਲੋ, ਤੁਸੀਂ ਲਾਓ ਜਕਾਰਾ ਫੇ।
ਬਸ ਬਸ ਜੀ, ਜਗਾਰੇ ਜਗਾਰੇ ਹੀ ਹੈ ਜੀ।
ਮੁੰਡੇ ਸੰਗਦੇ ਆ, ਹੈਗੇ ਬਲੌਗਰ ਆ, ਪਰ ਸੰਗਦੇ ਆ ਥੋੜੇ ਥੋੜੇ ਮੈਨੂੰ ਲੱਗਦਾ।
ਉਹ ਅਸੀਂ ਤਾਂ ਹੀ ਨਾ ਵਧੀਆ ਨੀ ਬਲੌਗਰ ਹੈਗੇ। ਹਲੇ ਸ਼ੁਰੂ ਹੀ ਕੀਤਾ ਹਲੇ।
ਅੱਛਾ, ਸ਼ੁਰੂ ਕੀਤਾ। ਨਹੀਂ, ਕੋਈ ਨਹੀਂ, ਕੋਈ ਨਹੀਂ, ਹੋ ਜਾਣਾ। ਓਏ ਸਵੇਰ ਸਵੇਰ ਦਾ ਟਾਈਮ ਆ ਤੇ ਤਿਆਰੀਆਂ ਚੱਲਦੇ, ਲੰਗਰ ਜਗ੍ਹਾ ਜਗ੍ਹਾ ਲੱਗੇ ਆ। ਜਿਹੜੀ ਸੰਗਤ ਸੂਸਾ ਮੇਲੇ ਤੇ ਜਾਊਗੀ, ਉਹਨਾਂ ਲਈ ਛਬੀਲਾਂ, ਪ੍ਰਸ਼ਾਦਾ, ਹੋਰ ਬਹੁਤ ਸਾਰੇ ਲੰਗਰ ਜਿਹੜੇ ਆ ਉਹ ਰੋਡ ਤੇ ਲੱਗੇ ਹੋਏ ਆ। ਤੇ ਤੁਹਾਨੂੰ ਜਾ ਕੇ ਦਿਖਾਉਣੇ ਆ ਸਾਰਾ ਪ੍ਰੋਗਰਾਮ ਸੂਸਾ ਮੇਲੇ ਦਾ। ਇਹ ਹੈਗਾ ਤਾਂ ਸਰਪ੍ਰਾਈਜ਼ ਸੀਗਾ ਜੀ, ਦੱਸਣਾ ਨਹੀਂ ਸੀ, ਪਹੁੰਚ ਕੇ ਦੱਸਣਾ ਸੀ ਗੁਰਸ਼ਰਨ ਕੌਰ ਨੂੰ ਉਹ, ਪਰ ਜੀਪ ਦੇ ਚੱਕਰ 'ਚ ਨਾ, ਝੂਟਾ ਲੈਣ ਦੇ ਚੱਕਰ 'ਚ ਸਾਰਾ ਦੱਸਣਾ ਪੈ ਗਿਆ ਆਪਾਂ ਨੂੰ। ਆ ਜਾ ਰਹੀਆਂ ਸੰਗਤਾਂ ਜੀ ਟਰਾਲੀਆਂ ਭਰ ਭਰ ਕੇ ਮੇਲਾ ਸੂਸਾ ਦਾ ਦੇਖਣ ਬਾਬਾ ਜਵਾਹਰ ਦਾਸ ਜੀ ਦੇ, ਤੇ ਚਾਹ ਪਕੌੜੇ ਲੰਗਰ ਛਕਣ ਲਈ ਉੱਤਰ ਲੱਗੀਆਂ ਲੱਗਦਾ ਆ ਜੀ। ਪਿੰਡ ਮਾਨਕ ਰਾਏ ਇੱਕ ਲੰਗਰ ਪਿੱਛੇ ਲੱਗਾ ਜੀ, ਉਧਰ ਚਾਹ ਪਕੌੜੇ ਤੇ ਦੂਜਾ ਲੰਗਰ ਆ ਲੱਗਾ। ਤਿਆਰੀਆਂ ਹੋ ਰਹੀਆਂ ਵੱਡੇ ਪੱਧਰ ਤੇ।
ਲੋ ਸੰਗਤ ਜੀ, ਇੱਥੋਂ ਰੌਣਕਾਂ ਸ਼ੁਰੂ ਹੋ ਗਈਆਂ। ਸਾਹਮਣੇ ਟੈਂਕੀ ਲੱਗੇ ਚੰਡੋਲ ਦਿਖਣ ਲੱਗ ਪਏ ਆ, ਜਿਹੜੇ ਮੇਲੇ ਲੱਗੇ ਹੋਏ ਆ, ਤੇ ਦੁਕਾਨਾਂ ਪਕੌੜਿਆਂ ਦੀਆਂ ਉਹ ਵੀ ਆ ਗਈਆਂ, ਸ਼ੁਰੂ ਹੋ ਗਈਆਂ ਇੱਥੋਂ ਹੀ। ਤੇ ਰੌਣਕਾਂ ਮੇਲੇ ਦੀਆਂ ਦੇਖਦੇ ਬਣਦੀਆਂ ਆ। ਦੋ ਹਜ਼ਾਰ ਪੱਚੀ ਦਾ ਮੇਲਾ ਧੰਨ ਧੰਨ ਬਾਬਾ ਜਵਾਹਰ ਦਾਸ ਜੀ ਦਾ ਜਿਹੜਾ ਤੁਸੀਂ ਅੱਜ ਦੇਖ ਰਹੇ ਹੋ ਬਲੌਗ ਦੇ ਵਿੱਚ। ਸੋ ਵੱਡੀ ਗਿਣਤੀ ਵਿੱਚ ਸੰਗਤ ਜੁੜਦੀ, ਹਰ ਸਾਲ ਵਿਦੇਸ਼ਾਂ ਤੋਂ ਵੀ ਸੰਗਤ ਆਉਂਦੀ ਆ, ਆਂਢ ਗੁਆਂਢ ਦੇ ਨਗਰਾਂ ਚੋਂ, ਇਲਾਕਿਆਂ ਚੋਂ ਸਾਰੇ ਪਹੁੰਚਦੀ ਸੰਗਤ ਵੱਡੀ ਗਿਣਤੀ ਵਿੱਚ। ਸੋ ਸਾਧੂ ਦੀ ਕਮਾਈ ਬੋਲਦੀ। ਸੋ ਆਪਾਂ ਦੇਖ ਰਹੇ ਆ ਜੀ। ਲਓ ਸੰਗਤ ਜੀ, ਮੇਲੇ 'ਚ ਆਪਾਂ ਪਹੁੰਚ ਗਏ ਆ। ਸਵੇਰ ਸਵੇਰ ਦਾ ਟਾਈਮ ਆ, ਦੁਕਾਨਾਂ ਵਾਲੇ ਦੁਕਾਨਾਂ ਲਾਈ ਜਾਂਦੇ ਆ ਤੇ ਲੰਗਰਾਂ ਵਾਲੇ ਲੰਗਰਾਂ ਦੀ ਤਿਆਰੀ ਕਰੀ ਜਾਂਦੇ ਆ, ਤੇ ਸੰਗਤ ਪਹੁੰਚ ਰਹੀ ਆ। ਜਿਵੇਂ ਜਿਵੇਂ ਦਿਨ ਚੜ੍ਹਨਾ ਆ, ਉਵੇਂ ਉਵੇਂ ਫਿਰ ਸੰਗਤ ਦੀ ਜਿਹੜੀ ਹੈ ਨਾ, ਸੰਗਤ ਦੀ ਤਾਦਾਦ ਆ, ਉਹ ਵਧੀ ਜਾਣੀ ਆ। ਤੇ ਮਾਹੌਲ ਆ ਜੀ ਮੇਲਾ ਸੂਸਾਂ ਦਾ। ਤੇ ਸਾਹਮਣੇ ਗੁਰਦੁਆਰਾ ਸਾਹਿਬ ਦੇ ਵਿੱਚ ਅਖੰਡ ਪਾਠ ਸਾਹਿਬ ਦੇ ਭੋਗ ਪੈਣ ਤੋਂ ਬਾਅਦ ਉਪਰੰਤ ਜਿਹੜੇ ਦੀਵਾਨ ਤੇ ਫੇਰ ਹੋਣੀ ਹੈ ਨਿਸ਼ਾਨ ਸਾਹਿਬ ਦੀ ਸੇਵਾ। ਸੰਗਤ ਜੀ, ਆਪਾਂ ਆ ਗਏ ਆ ਧੰਨ ਧੰਨ ਬਾਬਾ ਜਵਾਹਰ ਦਾਸ ਜੀ ਦੇ ਗੁਰੂ ਘਰ ਗੁਰਦੁਆਰਾ ਸਾਹਿਬ ਪਿੰਡ ਸੂਸਾਂ। ਸੋ ਤਿੰਨ ਦਿਨ ਤੋਂ ਜਿਹੜਾ ਮੇਲਾ ਚੱਲ ਰਿਹਾ, ਇਸ ਤਰ੍ਹਾਂ ਅਖੰਡ ਪਾਠ ਸਾਹਿਬ ਆਰੰਭ ਸੀਗੇ, ਸੰਗਤਾਂ ਰੋਜ਼ ਆ ਕੇ ਦਰਸ਼ਨ ਮੇਲੇ ਕਰਕੇ ਜਾਂਦੀਆਂ। ਅੱਜ ਉਹ ਖਾਸ ਦਿਨ ਆ, ਅੱਜ ਸੰਗਰਾਂਦ ਵੀ ਆ ਜੇਠ ਮਹੀਨੇ ਦੀ। ਸੋ ਸੰਗਤਾਂ ਵੱਡੀ ਗਿਣਤੀ ਵਿੱਚ ਆਉਣਗੀਆਂ, ਨਿਸ਼ਾਨ ਸਾਹਿਬ ਦੀ ਸੇਵਾ ਹੋਣੀ ਆ। ਅਖੰਡ ਪਾਠ ਸਾਹਿਬ ਦੇ ਹੁਣੇ ਹੁਣੇ ਭੋਗ ਪੈ ਕੇ ਹਟਿਆ ਜੀ, ਹੁਕਮਨਾਮਾ ਸਾਹਿਬ ਲਿਆ ਜਾ ਰਿਹਾ ਆ। ਤੇ ਸਵੇਰ ਸੰਗਤ ਜੀ, ਆਪਾਂ ਆ ਗਏ ਆ ਗੁਰਦੁਆਰਾ ਸਾਹਿਬ ਦੇ ਬਿਲਕੁਲ ਅੰਦਰ, ਤੇ ਵੱਡੀ ਗਿਣਤੀ ਵਿੱਚ ਸੰਗਤਾਂ ਅੰਮ੍ਰਿਤ ਵੇਲੇ ਦਰਸ਼ਨ ਮੇਲੇ ਕਰਨ ਆ ਰਹੀਆਂ। ਅੱਜ ਸੰਗਰਾਂਦ ਦਾ ਪਵਿੱਤਰ ਦਿਹਾੜਾ ਵੀ ਹੈ, ਜੇਠ ਮਹੀਨੇ ਦੀ ਸੰਗਰਾਂਦ ਆ ਜੀ ਅੱਜ। ਸੋ ਵੱਡੀ ਗਿਣਤੀ ਵਿੱਚ ਜਿਹੜੀਆਂ ਸੰਗਤਾਂ ਪਹੁੰਚੀਆਂ ਹੋਈਆਂ ਆ ਦੂਰੋਂ ਨੇੜਿਓਂ ਚੱਲ ਕੇ, ਅਖੰਡ ਪਾਠ ਸਾਹਿਬ ਦੇ ਭੋਗ ਪੈ ਚੁੱਕੇ ਆ, ਹੁਕਮਨਾਮਾ ਸਾਹਿਬ ਲੈ ਜਾ ਰਹੇ ਆ ਤੇ ਤੁਹਾਨੂੰ ਕਰਾਉਂਦੇ ਆ ਦਰਸ਼ਨ ਬੜਾ ਦਰਬਾਰ ਹਾਲ ਦੇ, ਤੇ ਫੇਰ ਮਨਾਉਂਦੇ ਜੀ ਮੇਲੇ ਦੀ ਗੇੜੀ, ਤੇ ਨਾਲੇ ਹੋਣੀ ਨਿਸ਼ਾਨ ਸਾਹਿਬ ਦੀ ਸੇਵਾ ਅੱਜ। ਸੰਗਤ ਜੀ, ਆਪਾਂ ਬਿਲਕੁਲ ਗੇਟ ਦੇ ਅੰਦਰ ਖੜੇ ਆ। ਜਿਹੜੀ ਇਹ ਤੁਸੀਂ ਜਗ੍ਹਾ ਦੇਖ ਰਹੇ ਹੋ ਇਸ ਵੇਲੇ, ਇਹ ਥੋੜੇ ਟਾਈਮ ਤੱਕ ਇਹ ਪੂਰੀ ਜਗ੍ਹਾ ਸੰਗਤ ਨਾਲ ਗਚਾ ਗਚ ਭਰ ਜਾਣੀ ਹੈ। ਬਹੁਤ ਸੰਗਤ ਜਿਹੜੀ ਹਰ ਸਾਲ ਆਉਂਦੀ ਆ।
ਬਾਬਾ ਜਵਾਹਰ ਦਾਸ ਜੀ ਸੂਸਾ ਵਾਲਿਆਂ ਦੇ ਮੇਲੇ ਤੇ, ਸਾਲਾਨਾ ਜੋੜ ਮੇਲੇ ਤੇ। ਸੋ ਇੱਥੇ ਜਗ੍ਹਾ ਤੇ ਤੁਹਾਨੂੰ ਕੋਈ ਵੀ ਜਗ੍ਹਾ ਖਾਲੀ ਨਹੀਂ ਮਿਲਣੀ, ਇਹ ਸਾਰੀ ਥਾਂ ਸੰਗਤ ਨਾਲ ਭਰੀ ਹੋਣੀ ਆ ਤੇ ਨਿਸ਼ਾਨ ਸਾਹਿਬ ਦੀ ਸੇਵਾ ਹੋਣੀ ਆ। ਤਾਂ ਤੁਸੀਂ ਹਰ ਸਾਲ ਦੇਖਦੇ ਹੀ ਆ, ਬਹੁਤ ਵੱਡੀ ਗਿਣਤੀ ਵਿੱਚ ਸੰਗਤ ਜਿਹੜੀ ਪਹੁੰਚਦੀ ਆ। ਤੁਹਾਨੂੰ ਪਹਿਲਾਂ ਕਰਾਉਂਦੇ ਆ ਜੀ ਦਰਬਾਰ ਹਾਲ ਦੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਮੇਲੇ ਜੀ, ਉਸ ਤੋਂ ਬਾਅਦ ਮੇਲੇ ਦਾ ਤੁਹਾਨੂੰ ਮਰਾਉਂਦੇ ਗੇੜੀ। ਸੋ ਇਹ ਆ ਜੀ ਨਿਸ਼ਾਨ ਸਾਹਿਬ ਦੇ ਜਿਹੜਾ ਵਿਹੜੇ 'ਚ ਲੱਗਾ ਹੋਇਆ ਉਹਦਾ ਇਸ ਵੇਲੇ ਦਾ ਮਾਹੌਲ ਬਿਲਕੁਲ ਸ਼ਾਂਤੀ ਆ ਜੀ। ਇਸ ਵੇਲੇ ਤਾਂ ਸੰਗਤ ਦਰਬਾਰ ਹਾਲ ਦੇ ਵਿੱਚ ਦਰਸ਼ਨ ਮੇਲੇ ਕਰ ਰਹੀ ਆ ਤੇ ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਜੁੜਦੀਆਂ ਹਰ ਸਾਲ ਇੱਥੇ। ਤੇ ਇਹ ਰਾਹ ਜਾਂਦੇ ਉੱਪਰ ਦਰਬਾਰ ਹਾਲ ਨੂੰ। ਸੋ ਚੱਲਦੇ ਆ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਮੇਲੇ ਕਰਦੇ ਆ ਜੀ।
ਪ੍ਰਭ ਪਾਇਓ। ਸਾਚ ਕਹੂੰ ਸੁਨ ਹੇ ਸਮੈ, ਸਾਚ ਕਹੂੰ ਸੁਨ ਹੇ ਸਮੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਕਾ ਹੋਇਓ ਜੋ ਤੋ ਲੋਚਨ ਮੂੰਦ ਕੇ, ਕਹਾ ਭਇਓ ਜੋ ਦੋ ਕਹਾਂ ਭਇਓ ਜੋ ਲੋਚਨ ਮੂੰਦ ਕੇ, ਕਹਾਂ ਭਇਓ ਜੋ ਦੋ ਲੋਚਨ ਮੂੰਦ ਕੇ, ਕਹਾਂ ਭਇਓ ਜੋ ਦੋ ਲੋਚਨ ਮੂੰਦ ਕੇ, ਬੈਠ ਭਗਤ ਹਾਲ ਦੁਖਾਇਓ। ਨਾਥ ਫਿਰਿਓ ਜੀਏ ਸਾਤ ਸਮੁੰਦਰਨ, ਨਾਥ ਫਿਰਿਓ ਜੀਏ, ਨਾਥ ਫਿਰਿਓ ਜੀਏ, ਨਾਥ ਫਿਰਿਓ ਜੀਏ ਸਾਤ ਸਮੁੰਦਰਨ, ਨਾਥ ਫਿਰਿਓ ਜੀਏ ਸਾਤ ਸਮੁੰਦਰਨ, ਲੋਕ ਗਇਓ ਪਰਲੋਕ ਗਵਾਇਓ। ਲੋਕ ਗਇਓ ਪਰਲੋਕ ਗਵਾਇਓ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, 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 ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਲੋ ਜੀ, ਦਰਬਾਰ ਹਾਲ ਦੇ ਦਰਸ਼ਨ ਕਰਨ ਤੋਂ ਬਾਅਦ ਆਪਾਂ ਆ ਗਏ ਆ ਬਾਹਰ, ਤੇ ਆਹ ਵਾ ਗਰਮੀ ਵੀ ਪੂਰੀ ਜ਼ੋਰਾਂ ਤੇ ਆ, ਤੇ ਇਹ ਵਾ ਮੇਲੇ ਦੀਆਂ ਰੌਣਕਾਂ। ਸੰਗਤਾਂ ਆ ਰਹੀਆਂ ਆ ਤੇ ਜਗ੍ਹਾ ਜਗ੍ਹਾ ਲੰਗਰ ਲੱਗੇ ਹੋਏ ਆ। ਦੁਪਹਿਰ ਦਾ ਗਿਆਰਾਂ ਸਾਢੇ ਗਿਆਰਾਂ ਦਾ ਟਾਈਮ ਹੋ ਗਿਆ ਆ, ਦੁਕਾਨਾਂ ਸਜੀਆਂ ਹੋਈਆਂ ਆ। ਤੇ ਤੁਹਾਨੂੰ ਇੱਕ ਵਾਰ ਮਾਰਾਉਂਦੇ ਆ ਪੂਰੇ ਮੇਲੇ ਦੀ ਗੇੜੀ ਤੇ ਨਾਲੇ ਲੰਗਰਾਂ ਵਾਲਿਆਂ ਦੇ ਕਰਾਉਂਦੇ ਦਰਸ਼ਨ।
ਨੀਂਦ ਨਾ ਆਵੇ, ਨਾ ਆਵੇ, ਨੀਂਦ ਕਿਉਂ ਆਵੇ? ਸ਼ਾਮ ਉਹ ਅੰਦਰ ਬੈਠੇ ਤਰਸਦੇ ਨੇ ਕਦੇ ਅੰਮ੍ਰਿਤਸਰ ਨੂੰ ਆਉਣਾ। ਉਹ ਅੰਦਰ ਬੈਠੇ ਤਰਸਦੇ ਨੇ ਕਦੇ ਅੰਮ੍ਰਿਤਸਰ ਨੂੰ ਆਉਣਾ। ਇਹ ਦੋ ਕਦਮਾਂ ਦੀ ਦੂਰੀ ਨੂੰ, ਦੋ ਕਦਮਾਂ ਦੀ ਦੂਰੀ ਨੂੰ ਬਾਬਾ ਨਾਨਕ ਕਦੋਂ ਮਿਟਾਵੇਂਗਾ? ਸਾਨੂੰ ਨਨਕਾਣਾ ਉਹਨਾਂ ਨੂੰ ਕਦੇ ਅੰਮ੍ਰਿਤਸਰ ਦਿਖਲਾਵੇਂਗਾ? ਸਾਨੂੰ ਨਨਕਾਣਾ ਉਹਨਾਂ ਨੂੰ ਕਦੇ ਹਰਮੰਦਰ ਦਿਖਲਾਵੇਂਗਾ?
ਮੈਂ ਕਿਹਾ ਮਾੜੀ ਜੀ ਨੂੰ ਛੱਡ ਦਿਓ, ਤੁਸੀਂ ਠੰਡੇ 'ਚ ਪਾ ਕੇ ਪੀਓ ਨਾ।
ਆ ਬਾਈ ਚੂਰ ਵੇਚੀ ਜਾਂਦੇ ਆ ਬਾਈ।
ਹਾਂ ਵੀਰੇ, ਆ ਚੈੱਕ ਕਰਕੇ ਜਾ ਥੋੜਾ ਜਿਹਾ, ਐਂ ਜ਼ਿਆਦਾ ਨਹੀਂ ਕਹਿੰਦੇ।
ਨਹੀਂ ਬਸ ਇਹ ਕਿਤੇ
hoshiarpur ਤੋਂ ਭੱਤੂ ਵਾਲਾ ਲੂਣਾ, ਸਿਰ ਦੁਖਦਾ ਹੋਵੇ, ਚੱਕਰ ਆਉਂਦਾ ਹੋਵੇ, ਚੈੱਕ ਕਰ ਮੇਰਾ ਵੀਰ ਯਾਰ।
ਬਾਈ, ਕਿਤੇ ਕਿਹੜੀ ਬੱਸਾਂ ਚੜਦਾ ਦੱਸ ਪਹਿਲਾਂ।
ਨਹੀਂ ਮੈਂ ਬੱਸੇ ਨਹੀਂ, ਤੂੰ ਚੈੱਕ ਕਰ ਵੀਰੇ। ਆ ਪਾ ਓਏ, ਉਹ ਪਾ ਭਾਈ ਨੂੰ।
ਆ ਆ ਆ ਵੇਖ ਲੈ ਬਾਈ ਹੈ ਨਾ, ਬੱਸਾਂ ਵਾਲੀ ਪੂਰੀ ਟ੍ਰੇਨਿੰਗ ਲਈ ਫਿਰਦਾ ਆ।
ਓ ਲਿਆ ਓਏ ਬੋਤਲ ਨਹੀਂ ਕਰਨ ਮੇਰਾ ਭਾਜੀ।
ਆ ਬੱਸਾਂ ਵਾਲੀ ਟ੍ਰੇਨਿੰਗ ਲਈ ਫਿਰਦਾ ਪੂਰੀ।
ਬੱਸਾਂ ਬੁੱਸਾਂ ਵਾਲੀ ਨਹੀਂ, ਮੈਂ ਤਾਂ ਭਾਜੀ ਪੜਦਾ, ਮੈਂ ਪੜਦਾ, ਮੈਂ ਐਮਏ ਕਰਦਾ, ਗ੍ਰੈਜੂਏਸ਼ਨ।
ਨਹੀਂ ਨਹੀਂ, ਪਹਿਲਾਂ ਦੁਬਾਰਾ ਦੁਬਾਰਾ ਬੋਲ ਕੇ ਦੱਸ ਮੇਰਾ ਭਰਾ, ਜਿਹੜੀ ਕਹਿੰਦਾ ਕਿੱਦਾਂ ਕਿੱਦਾਂ ਆ।
ਭੱਤੂ ਵਾਲਾ ਲੂਣ ਚੈੱਕ ਕਰ ਲਓ, ਠੰਡਾ ਛੱਕ ਕੇ, ਠੰਡਾ ਛੱਕ ਕੇ ਭੱਤੂ ਵਾਲਾ ਲੂਣ।
ਇਹ ਚ ਵੀ ਲੈਣਾ, ਚ ਵੀ ਲੈਣਾ। ਪਤੂਆ ਲੂਣ
ਆ ਜਾਓ ਆ ਜਾਓ, ਸਿਰ ਸੁਰ ਦੁਖਦਾ ਹੋਵੇ, ਆ ਜਾਓ ਆ ਜਾਓ ਆ ਜਾਓ। ਚੈਨਲ ਕਿਹੜਾ ਬਈ ਆਪਣਾ?
PS Jamsheria, ਪੀਐਸ ਜਮਸ਼ੇਰ ਲਿਖੂਗਾ ਆ ਜਾਊਗਾ।
ਹਾਂਜੀ, ਪੀਐਸ ਜਮਸ਼ੇਰ, ਚੇਤਾ ਰੱਖਿਓ ਪੀਐਸ ਜਮਸ਼ੇਰ।
ਹਾਂ, ਤੇ ਇਹ ਬਾਈ ਕਿਹੜਾ ਪਿੰਡ ਆਪਣਾ ਵੀਰੇ ਉਦਾਂ?
ਆਪਾਂ ਚੈੱਕ ਕਰਾਂਗੇ। ਮੱਲੇ ਵਾਲ ਭਾਜੀ, ਗੜਦੀ ਵਾਲਾ ਲਾਗੇ, hoshiarpur ਏਰੀਆ ਆਪਣਾ।
ਮੱਲੇ ਵਾਲ ਗੜ੍ਹਦੀ ਵਾਲ ਲਾਗੇ। ਤੇ ਹਰ ਸਾਲ ਹੀ ਆਉਂਦੇ ਆ?
ਹਰ ਸਾਲ ਜੀ, ਹਰ ਸਾਲ।
ਕਿਆ ਬਾਤ ਹੈ, ਠੰਡੇ ਦਾ ਲੰਗਰ ਲੱਗਦਾ ਹਰ ਸਾਲ ਹੈ।
ਬਿਲਕੁਲ ਜੀ ਬਿਲਕੁਲ। ਭੱਤੂ ਵਾਲਾ ਲੂਣਾ ਸਪੈਸ਼ਲ, ਠੰਡਾ ਠੁੰਡਾ ਨਹੀਂ, ਇਹਦੇ ਕਰਕੇ ਆਈਦਾ ਜੀ। ਆਜੋ ਭੱਤੂ ਵਾਲਾ ਲੂਣ, ਆਜੋ ਆਜੋ, ਗਰਮੀ ਗੁਰਮੀ ਸਿਰ ਨੂੰ ਧੁੱਪ ਲੱਗੀ, ਚੱਕਰ ਆਉਂਦਾ, ਆਜੋ ਆਜੋ ਆਜੋ।
ਆ ਯਾਰ ਬੰਦੇ ਆ। ਹਾਂਜੀ ਭਾਜੀ, ਉਹ ਕਿਹੜਾ ਏਰੀਆ ਵੀਰ ਆਪਣਾ?
ਭਾਜੀ ਗੜਦੀ ਵਾਲਾ, ਗੜਦੀ ਵਾਲਾ, ਹਾਂ ਹਾਂਜੀ ਹਾਂਜੀ।
ਗੜ੍ਹਦੀ ਵਾਲ ਏਰੀਆ ਇਹਦਾ, ਸਾਰੇ ਆਪਣੇ ਗੜ੍ਹਦੀ ਵਾਲ ਦੇ ਹੀ ਆ।
ਮੱਲੇ ਵਾਲਾ ਪਿੰਡ ਭਾਜੀ।
ਮੱਲੇ ਵਾਲ ਪਿੰਡ ਤੋਂ ਆ ਦੇ ਲੋ, ਭੱਤੂਆ ਲੂਣ ਸਪੈਸ਼ਲ ਬਣਾ ਕੇ ਲੈ।
ਭੱਤੂ ਵਾਲਾ ਲੂਣ, ਆਜੋ ਆਜੋ ਭਾਜੀ।
ਇਹ ਭੱਤੂ ਵਾਲਾ ਲੂਣ ਕਿਉਂ ਦਾ ਨਾਂ ਰੱਖਿਆ ਆ?
ਇਹ ਪੀ ਕੇ ਸਿਰ ਚੱਕਰ ਨਹੀਂ ਆਉਂਦਾ, ਗਰਮੀ ਜਿਹੜੀ ਲੱਗਦੀ ਆ ਉਹ ਕੰਮ ਸੈੱਟ ਕਰੂ ਐਨ, ਮਨ ਕੱਚਾ ਕੱਚਾ, ਜਿਆਦੇ ਖਾ ਕੇ ਢਕਾਰ ਨਹੀਂ ਆਉਂਦਾ
ਅੱਛਾ, ਜਾਣੀ ਲੰਗਰ ਜਿਹੜਾ ਖਾਂਦੇ ਜ਼ਿਆਦਾ ਹੁਣ ਉਹਨਾਂ ਹੈ ਬਾਈ, ਜਿਹੜੇ ਲੰਗਰ ਜ਼ਿਆਦਾ ਖਾ ਲੈਂਦੇ ਉਹਨਾਂ ਨਾਲ ਪਾਚਨ ਸ਼ਕਤੀ ਨਾਲ ਹੀ ਹੈ ਪਚਾਉਣ ਲਈ ਕੰਮ ਕੀਤਾ ਪੂਰਾ।
ਉਹਨਾਂ ਲਈ ਆ। ਚੈੱਕ ਕਰੋ ਜੀ, ਚੈੱਕ ਕਰੋ, ਆਜੋ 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 ਆਜੋ। ਬਾਜਣ ਬਿਲਕੁਲ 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 ਨਾਲ ਹੀ ਹਾਂ।
ਦਾ ਨਮਕ ਆ ਸਰਦਾਰ ਸਾਹਿਬ ਖਾਲਸਾ ਜੀ, ਬਹੁਤ ਹੀ ਮਸ਼ਹੂਰ, ਤੁਸੀਂ ਇੱਕ ਵਾਰੀ ਛਕ ਕੇ ਤਾਂ ਦੇਖੋ ਜੀ।
ਆਜੋ ਆਜੋ।
ਇਹ ਮੱਲੇਵਾਲ ਪਿੰਡ ਆਪਣਾ, ਮੱਲੇਵਾਲ।
ਇਹ ਮੱਲੇਵਾਲ ਦੇ ਬਾਈ ਸਾਹਿਬ ਬੈਠੇ। ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਪੈਸ਼ਲ ਕਹਿੰਦੇ ਭੱਤੂ ਵਾਲਾ ਲੂਣ ਲੈ ਕੇ ਆਏ ਆ। ਜਿਹੜੇ ਲੰਗਰ ਜ਼ਿਆਦਾ ਛਕ ਲੈਂਦੇ ਨਾ ਮੇਲਿਆਂ ਜਾ ਕੇ ਪ੍ਰੋਗਰਾਮਾਂ ਤੇ, ਉਹਨਾਂ ਦੇ ਫਿਰ ਪਾਚਨ ਸ਼ਕਤੀ ਸਹੀ ਰੱਖਦੇ ਵੀਰ। ਇਹ ਵੱਡੀ ਸੇਵਾ ਯਾਰ ਤੁਹਾਡੀ ਉਦਾਂ ਕਿ ਲੰਗਰ ਖੁੱਲ ਕੇ ਖਾਓ, ਪਹੁੰਚਾਉਣ ਨੂੰ ਅਸੀਂ ਬੈਠੇ ਤੁਹਾਡਾ ਹਨਾ। ਉਹ ਪਿੱਛੇ ਵੀ ਬਾਈ ਹੁਣੀ ਬੈਠੇ। ਬਾਈ ਕਿੱਦਾਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਕਿਵੇਂ, ਚੜ੍ਹਦੀ ਕਲਾ ਜੀ? ਲਓ ਜੀ, ਪਿਛਲੀ ਵਾਰ ਆਪਾਂ ਲੱਸੀ ਵਾਲੇ ਵੀਰ ਕੀਤੇ ਸੀ, ਆਪਾਂ ਬਹੁਤ ਵਾਇਰਲ ਹੋਈ ਸੀ ਵੀਡੀਓ। ਐਤਕੀ ਭੱਤੂ ਵਾਲਾ ਲੂਣ ਕਰ ਦਿਓ ਵਾਇਰਲ ਹੈ ਨਾ। ਲਓ ਜੀ, ਇਹ ਬਾਈ ਬੜੇ ਪਿਆਰ ਨਾਲ ਨਾ ਭੱਤੂ ਵਾਲਾ ਲੂਣ ਹਾਜ਼ਮਾ ਹੁਜਮਾ ਸੈੱਟ ਕਰਨ ਦੇ ਗਰਮੀ ਦੇ ਵਿੱਚ। ਗੜ੍ਹਦੀ ਵਾਲਾ ਏਰੀਆ ਬੰਦਾ ਦੇਖ ਲਓ, ਕਹਿੰਦੇ ਪਿਆਰ ਨਾਲ ਲੈ।
ਆ ਦੇਖ, ਆ ਦੇਖ, ਆ ਪਲਾਇਓ।
ਉਹ ਬੱਲੇ, ਉਹ ਇਦਾਂ ਨਾ ਤੁਸੀਂ ਰੋਕ ਰੋਕ ਪੀਂਦੇ, ਗਰਮੀ ਲੱਗਣੀ ਆ ਤਾਂ ਸੰਗਤ ਨੇ ਦਸ ਰੁਪਏ ਦੇ ਕੇ ਪੀ ਲੈਣਾ ਭੱਤੂ ਵਾਲਾ ਲੂਣ, ਪਰ ਇਹ ਨਹੀਂ ਮਿਲਦਾ ਨਾ, ਇਹ ਨਹੀਂ ਮਿਲਣੀ, ਸਪੈਸ਼ਲ ਲੂਣ ਇਹਦਾ ਸਹੀ ਆ।
ਇਹ ਚੀਜ਼ ਮਿਲਣੀ ਨਹੀਂ,
ਲਓ ਜੀ, ਇਦਾਂ ਪਿਆਰ ਦੇ ਨਾਲ ਨਾ ਸੰਗਤਾਂ ਕਰਦੀਆਂ ਸੇਵਾ, ਰੋਕ ਰੋਕ ਕੇ ਇੰਨੀ ਗਰਮੀ ਦੇ ਵਿੱਚ ਠੰਡਾ ਠੰਡਾ ਜਲ, ਠੰਡਾ ਠੰਡਾ ਕੋਲਡ ਡਰਿੰਕ, ਠੰਡੀਆਂ ਮਿੱਠੀਆਂ ਲੱਸੀਆਂ ਸੰਗਤਾਂ ਪਿਆ ਰਹੀਆਂ ਸੰਗਤਾਂ ਨੂੰ ਰੋਕ ਰੋਕ ਕੇ। ਇੱਧਰ ਚਾਹ ਪਕੌੜੇ ਸਿੰਘ ਸਾਹਿਬ ਛਕਾਈ ਜਾਂਦੇ ਆ, ਕਿਆ ਬਾਤ ਆ। ਤੇ ਇੱਕ ਪਾਸੇ ਭੱਤੂ ਵਾਲਾ ਲੂਣ ਚੱਲਦਾ, ਇੱਧਰ ਆਈਸਕ੍ਰੀਮ ਵੀ ਠੰਡੀ ਮਿੱਠੀ ਲਾਈ ਆ ਬਾਈ ਉਹਨਾਂ ਨੇ। ਲੈ ਬਈ,
ਦੀ ਬਾਜਿਆਂ ਦੀ ਭਾਜੀ। ਇਹ ਲੰਗਰ ਲਾਇਆ ਹੀ ਦਿੱਤਾ ਕੋਈ ਦੂਆ ਭਜਾਈ ਵਾਲਾ ਕੰਮ ਆ।
ਕਿੱਦਾਂ ਭਾਜੀ, ਕੀ ਹਾਲ ਚਾਲ ਆ ਭਾਜੀ? ਕਿਹੜਾ ਏਰੀਆ? hoshiarpur. ਕਿਆ ਬਾਤ ਹੈ, ਆਈਸਕ੍ਰੀਮ ਖਾਈ ਜਾਂਦੇ ਸੰਗਤਾਂ ਨੂੰ। ਲਓ ਯਾਰ ਦੇਖ ਲਓ ਸੇਵਾ, ਠੰਡੀ ਠੰਡੀ ਆਈਸਕ੍ਰੀਮ ਗਰਮੀ ਦੇ ਵਿੱਚ ਬਾਈ ਹੁਣੀ ਲਾਈ। ਬਸ ਸਕੋ ਸਕੋ ਭਾਜੀ, ਤੇ ਲਾਈ ਆ ਸੇਵਾ, ਕਿਆ ਬਾਤ ਆ। ਤੇ ਚੱਲੂ ਬਾਈ ਸ਼ਾਮ ਤੱਕ ਇੱਥੇ ਹੈ, ਕਿਆ ਬਾਤ ਹੈ। ਲਓ ਯਾਰ ਦੇਖ ਲਓ, ਲਾਈਨ ਲੰਬੀ ਲੱਗੀ ਆ ਆਈਸਕ੍ਰੀਮਾਂ ਲਈ। ਕਹਿੰਦੇ ਗਰਮੀ ਹੈਗੀ ਜ਼ਿਆਦਾ ਤੇ ਸੰਗਤ ਨੂੰ ਠੰਡਾ ਰੱਖਣਾ ਕਹਿੰਦੇ। ਸੇਵਾ ਵਾਲੀ ਨਾ ਪੰਜਾਬ 'ਚ ਮਹਾਰਾਜ ਦੀ ਕਿਰਪਾ ਦੇ ਨਾਲ ਬਹੁਤ ਜ਼ਿਆਦਾ ਕਿਰਪਾ ਆ। ਕਿਤੇ ਵੀ ਕੋਈ ਵੱਡਾ ਮੇਲਾ ਹੁੰਦਾ ਆ, ਚਾਹੇ ਗੁਰੂ ਘਰ ਦਾ ਹੋਵੇ ਜਾਂ ਕੁਝ ਹੋਰ ਹੋਵੇ, ਜਿਹੜੇ ਪ੍ਰੋਗਰਾਮ ਹੁੰਦੇ ਆ ਵੱਡੀ ਗਿਣਤੀ ਦੇ ਵਿੱਚ ਲੰਗਰ ਲੱਗਦੇ ਆ। ਸੋ ਇਹ ਪੰਜਾਬ ਨੂੰ ਹਰ ਵਾਰ ਬਚਾ ਜਾਂਦੇ ਜਿਹੜੇ ਲੰਗਰ, ਇਹ ਅਰਦਾਸਾਂ ਹੁੰਦੀਆਂ ਆ ਮਹਾਰਾਜ ਦੇ ਚਰਨਾਂ ਦੇ ਵਿੱਚ, ਇਹ ਪੰਜਾਬ ਇਹਨਾਂ ਦੇ ਸਿਰ ਤੇ ਬਚ ਜਾਂਦਾ ਆ। ਨਹੀਂ ਤਾਂ ਗੌਰਮੈਂਟਾਂ ਤੇ ਜਿਹੜੇ ਦੁਸ਼ਮਣ ਆ ਉਹ ਨਹੀਂ ਕਸਰ ਛੱਡਦੇ ਕਿ ਪੰਜਾਬ ਦਾ ਉਜਾੜਾ ਹੋਣਾ ਕਿੱਦਾਂ ਆ। ਉਹ ਆਹ ਦੇਖ ਲਓ, ਜਿਉਂ ਆਪਾਂ ਚੱਲੇ ਆ ਉੱਥੋਂ ਇੱਥੇ ਤੱਕ ਹਰ ਪਾਸੇ ਲੰਗਰਾਂ ਦੀਆਂ ਟਰਾਲੀਆਂ ਆ। ਕਿਤੇ ਜਲਜੀਰੇ ਵਰਤ ਰਹੇ ਆ, ਕਿਤੇ ਕੋਲਡ ਡਰਿੰਕਾਂ ਵਰਤਦੀਆਂ, ਕਿਤੇ ਭੱਤੂ ਵਾਲਾ ਲੂਣ, ਕਿਤੇ ਆਈਸਕ੍ਰੀਮਾਂ। ਸੋ ਕਿਸੇ ਗੱਲ ਦੀ ਥੋੜ ਨਹੀਂ, ਜੂਸ ਦੀਆਂ ਬੋਤਲਾਂ, ਠੰਡੇ ਪਾਣੀ, ਚਾਹ ਪਕੌੜੇ, ਯਾਨੀ ਕਿ ਕੋਈ ਅੰਤ ਨਹੀਂ ਹੈ ਕਿ ਆਪਾਂ ਕੋਈ ਚੀਜ਼ ਇੱਦਾਂ ਦੀ ਕਹਿ ਦਈਏ ਕਿ ਲੰਗਰ ਦੇ ਵਿੱਚ ਕੋਈ ਚੀਜ਼ ਨਹੀਂ ਹੈਗੀ। ਤੁਸੀਂ ਬਾਜੀ ਕੀ ਪਿਲਾਈ ਜਾਂਦੇ ਸੰਗਤ ਨੂੰ? Cold coffee. ਲਓ ਜੀ, ਬਾਈ ਹੁਣੀ ਕੋਲਡ ਕਾਫੀ ਲੈ ਕੇ ਬੈਠੇ ਆ ਠੰਡੀ ਠੰਡੀ। ਕਿਹੜਾ ਬਾਜੀ ਏਰੀਆ ਆਪਣਾ?
ਗੜ੍ਹਦੀਵਾਲ ਦੂਆ ਸਰਾ ਮੁਕੇਰੀਆਂ ਗੜ੍ਹਦੀਵਾਲ ਤੋਂ ਬਾਈ ਹੁਣੀ ਆਏ ਆ ਸੰਗਤਾਂ ਲਈ। ਠੰਡੀ ਠੰਡੀ ਦੇਖੋ ਕੋਲਡ ਕਾਫੀ ਲੈ ਕੇ ਬਾਈ। ਤੇ ਚੜ੍ਹਦੀ ਕਲਾ ਬਾਈ, ਹੋਰ ਠੀਕ ਠਾਕ? ਚੜ੍ਹਦੀ ਕਲਾ ਜੀ, ਹਰ ਸਾਲ ਹੀ ਆਉਂਦੇ ਆ। ਕਿਆ ਬਾਤ ਆ। ਆਹ ਜਿਹੜਾ ਨਾ ਪਿਆਰ ਆ, ਇਹ ਸੇਵਾ ਭਾਵਨਾ ਆ, ਹਰ ਵਾਰ ਇਹੀ ਬਚਾਉਂਦੀ ਆ punjab ਨੂੰ। ਤੇ ਚੱਲਦੇ ਆ ਅੱਗੇ, ਹੋਰ ਤੁਹਾਨੂੰ ਦਰਸ਼ਨ ਕਰਾਉਣੇ ਕਿਹੜੇ ਕਿਹੜੇ ਲੰਗਰ ਲੱਗੇ ਆ, ਕਿਹੋ ਜਿਹਾ ਮਾਹੌਲ ਆ। ਤੇ ਇੱਧਰ punjab ਪੁਲਿਸ ਵਾਲੇ ਵੀ ਆਪਣੀ ਡਿਊਟੀ ਕਰੀ ਜਾਂਦੇ। ਕਿਉਂ ਬਾਈ ਜੀ? ਇਹ ਤਾਂ ਬੋਲਦੇ ਨਹੀਂ ਯਾਰ।
ਨਹੀਂ ਹਮਨੇ ਥੋੜੇ ਥੋੜੇ।
ਐ ਸਿੰਘ ਸਾਹਿਬ ਕਹਿੰਦੇ ਬਹੁਤ ਥੋੜੇ ਥੋੜੇ ਛੱਕ ਕੇ ਜਾਈਓ, ਗਰਮਾ ਗਰਮ ਚਾਹ ਤੇ ਪਕੌੜੇ।
ਗਰਮਾ ਗਰਮ ਚਾਹ ਤੇ ਗਰਮਾ ਗਰਮ ਪਕੌੜੇ, ਬਹੁਤੇ ਨਹੀਂ ਤਾਂ ਥੋੜੇ ਥੋੜੇ, ਪਨੀਰ ਵਾਲੇ, ਪਾਲਕ ਵਾਲੇ, ਗੋਭੀ ਵਾਲੇ।
ਕਿਹੜਾ ਏਰੀਆ ਭਾਜੀ? ਕਿਹੜਾ ਏਰੀਆ? hoshiarpur. ਸ਼ੇਕ ਬੁਲਾਈ ਜਾਂਦੇ ਨੇ, ਆਪਾਂ ਹੁਣ ਛੱਕ ਕੇ ਆਏ ਆ। ਉਹ ਹੁਣ ਜੋ ਜਿੱਦਾਂ ਜਿੱਦਾਂ ਆਪਾਂ ਨਾ ਉੱਥੋਂ ਤੁਰੇ ਹੋਏ ਆ ਗੁਰਦੁਆਰਾ ਸਾਹਿਬ ਤੋਂ, ਸਾਰੇ ਲੰਗਰਾਂ ਦੀਆਂ ਟਰਾਲੀਆਂ ਲੱਗੀਆਂ ਹੋਈਆਂ ਆ। ਤੇ ਇੱਧਰ ਜਲੇਬੀਆਂ ਵਰਤਾਈ ਜਾਂਦੇ ਬਾਬਾ ਜੀ ਗਰਮਾ ਗਰਮ। ਆਹ ਦੇਖ ਲਓ ਸੰਗਤਾਂ ਟਰੈਕਟਰਾਂ ਟਰਾਲੀਆਂ ਤੇ ਗੱਡੀਆਂ 'ਚ ਬੱਸਾਂ 'ਚ ਦੂਰੋਂ ਦੂਰੋਂ ਆ ਦੇਖੋ ਸੰਗਤਾਂ ਪਿੰਡਾਂ 'ਚੋਂ ਆਉਂਦੀਆਂ ਆ। ਸੋ ਆਹ ਸੰਗਤ ਵੀ ਆਈ ਆ। ਜਮਸ਼ੇਰ ਵਾਲੇ ਵੀ ਸਾਨੂੰ ਮਿਲ ਗਏ। ਹਾਂ ਭੈਣ ਕਿੱਦਾਂ? ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ ਮੇਲਾ ਦੇਖਣ ਆਏ? ਮੇਲਾ ਆ ਬਈ ਜਵਾਨ ਕਿੱਦਾਂ?
ਹਾਂਜੀ ਹਾਂਜੀ।
ਹੋਰ ਕੌਣ ਆਇਆ? ਇਹ ਲਓ ਜੀ ਜਮਸ਼ੇਰ ਤੋਂ ਵੀ ਸੰਗਤਾਂ ਪਹੁੰਚੀਆਂ ਆ ਮੇਲਾ ਦੇਖਣ ਪਿੰਡ ਸੂਸਾ ਬਾਬਾ ਜਵਾਹਰ ਦਾਸ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਇਹ ਜਮਸ਼ੇਰ ਵਾਲੇ ਪਹੁੰਚ ਗਏ ਆ?
ਹਾਂਜੀ ਜੀ।
ਕਿਆ ਬਾਤ। ਸਤਿ ਸ਼੍ਰੀ ਅਕਾਲ ਜੀ।
ਅਸੀਂ ਕੋਟਲੀ ਥਾਨ ਸਿੰਘ ਵਾਲੇ ਆ ਜੀ।
ਅੱਛਾ ਜੀ, ਹਾਂ ਇਹ ਤਾਂ ਜਮਸ਼ੇਰ ਵਾਲੇ ਨਾਲ ਹੀ ਆ।
ਆਹ ਸੂਸਾਂ ਜੀ, ਅਸੀਂ ਦੀਵਾਲੀ ਦੇ ਆ ਜੀ।
ਇਹ ਸਤਿ ਸ਼੍ਰੀ ਅਕਾਲ ਜੀ। ਅੱਛਾ ਦੀਵਾਲੀ ਦੇ ਆ, ਠੀਕ ਆ ਜੀ।
ਹਾਂਜੀ।
ਇਹ ਵੀ ਸੰਗਤਾਂ ਪਹੁੰਚੀਆਂ, ਹੁਣੇ ਆਏ ਆ?
ਹਾਂਜੀ।
ਚਲੋ ਠੀਕ ਆ। ਚਾਹੇ ਤੁਸੀਂ ਕਾਹ ਚ ਆਏ ਆ?
ਹਾਂਜੀ ਜੀ, ਅਸੀਂ ਤੁਰ ਕੇ ਆਏ ਆ। ਬਾਬੇ ਨੇ ਸੱਦ ਲਿਆ।
ਉੱਥੋਂ ਪੈਦਲੋਂ?
ਆਹ ਭੈਣ ਆ ਇੱਥੋਂ ਦੇ ਸੂਸਾਂ ਦੇ।
ਅੱਛਾ ਸੂਸਾ ਤੋਂ ਹੀ ਆ, ਠੀਕ ਆ। ਸਤਿ ਸ਼੍ਰੀ ਅਕਾਲ ਜੀ। ਲਓ ਜੀ ਸੂਸਾ ਵਾਲੀ ਵੀ ਸੰਗਤ ਨਾਲ ਹੀ ਸਾਡੇ। ਹੋਰ ਜੀ ਠੀਕ ਠਾਕ ਹੋ? ਚੜ੍ਹਦੀ ਕਲਾ?
ਹਾਂ, ਚੜ੍ਹਦੀ ਕਲਾ।
ਚਲੋ ਬੋਤਲਾਂ ਇਕੱਠੀਆਂ ਕਰ ਲਈਆਂ?
ਹਾਂਜੀ ਹਾਂਜੀ, ਕਰੋ ਗੱਲਾਂ।
ਠੀਕ ਹੈ।
ਆਜੋ ਭਾਜੀ ਘਰ ਨੂੰ।
ਆਪਾਂ ਨਾ ਘੁੰਮਦੇ ਘੁੰਮਦੇ ਪਿਛਲੀ ਵਾਰ ਵੀ ਆਪਾਂ ਲੱਸੀ ਪੀਤੀ ਸੀ ਮਸਾਲੇ ਵਾਲੀ, ਤੇ ਸਵੇਰ ਦਾ ਲੱਭਣ ਡਿਆ ਬਾਈ ਹੁਣਾਂ ਨੂੰ। ਆਹ ਬਾਈ ਹੁਣੀ ਇੱਥੇ ਲਾਈ ਫਿਰਦੇ ਆ, ਦੇਖੋ ਤਾਂ ਇਹ ਬਾਈ ਹੁਣੀ ਮਸ਼ੀਨ ਲਾਈ ਆ, ਪੱਕੀ ਮੋਟਰ ਲਾਈ ਆ ਡਰਮ 'ਚ, ਤੇ ਦਹੀਂ ਦੇ ਡਰਮ ਜਮਾ ਕੇ ਲੈ ਆਉਂਦੇ ਆ ਬਾਈ ਹੁਣੀ। ਤੇ ਆਹ ਦੇਖ ਲਓ ਲੱਸੀ ਠੰਡੀ ਤੇ ਮਸਾਲੇਦਾਰ ਲੱਸੀ ਬਾਈ ਹੁਣੀ ਪਿਲਾਉਂਦੇ ਹਰੇਕ ਸਾਲ। ਤੇ ਪਿਛਲੀ ਵਾਰ ਵੀ ਤੁਹਾਨੂੰ ਇਹਦੀ ਇਹਨਾਂ ਦੀ ਵੀਡੀਓ ਦਿਖਾਈ ਸੀ ਬਾਈ ਹੁਣਾਂ ਦੀ। ਆ ਸਾਰੇ ਨੌਜਵਾਨ ਬੈਠੇ ਆ ਇੱਧਰ ਸੇਵਾ ਕਰੀ ਜਾਂਦੇ, ਇੱਧਰ ਸਾਡੇ ਬਜ਼ੁਰਗ ਪਹੁੰਚ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹੋ ਹਾਂਜੀ ਬਾਈ ਜੀ, ਕੀ ਹਾਲ ਚਾਲ ਆ? ਸਾਲ ਹੋ ਗਿਆ ਪੂਰਾ ਅੱਜ ਹਨਾ, ਪਿਛਲੇ ਸਾਲ ਮਿਲੇ ਸੀ ਆਪਾਂ ਇੱਥੇ ਹੀ ਹਨਾ। ਹੋਰ ਠੀਕ ਠਾਕ ਆ? ਐਂ ਚੜ੍ਹਦੀ ਕਲਾ। ਹਾਂਜੀ, ਆਹ ਦੇਖ ਲਓ ਲੱਸੀ ਨੂੰ ਐ ਘੋਟਾ ਲਾਈ ਜਾਂਦੇ ਆ। ਆ ਚਲਾਈ ਆ ਮਸ਼ੀਨ ਹੈ ਆਟੋਮੈਟਿਕ, ਤੇ ਇੱਧਰ ਲਾਈ ਆ ਵੱਡੀ ਮੋਟਰ ਡਰਮ ਦੇ ਵਿੱਚ। ਛੋਟੀਆਂ ਛੋਟੀਆਂ ਚਾਟੀਆਂ ਦੀ ਬਹੁਤ ਦੇਖੀਆਂ ਹੋਣੀਆਂ, ਤੇ ਵੱਡੀ ਚਾਟੀ ਵੀ ਦੇਖ ਲਓ, ਆ ਡਰਮ ਦੀ ਚਾਟੀ ਬਣਾਈ ਫਿਰਦੇ ਆ। ਆ ਇੱਧਰ ਸੇਵਾਦਾਰ ਨੂੰ ਗਰਮੀ ਲੱਗੀ ਜਾਂਦੀ ਆ। ਹੈਲੋ, ਆਪ ਵੀ ਹੈਲਪ ਹੀ ਜਾਂਦੇ ਭਾਜੀ ਯਾਰ, ਇਹ ਲੱਸੀ ਦਾ ਇੰਨੀ ਵਧੀਆ ਲੱਸੀ ਤੁਹਾਡੀ ਬਣਾਈ ਆ। ਆਂਦੇ ਯਾਰ ਆ ਗਲਤ ਗੱਲ ਹੈ ਯਾਰ, ਆ ਤਾਂ ਵੀਰ ਗਲਤ ਗੱਲ, ਇੰਨੀ ਗਰਮੀ ਲੱਸੀ ਬਣਾਉਣ ਦਾ ਇੰਨੀ ਮਿਹਨਤ ਨਾਲ। ਭਾਜੀ ਬੰਦਾ ਡਿੱਕੇ ਆ ਗਿਆ, ਦੇਖ ਲਾ, ਆਪ ਕੱਲਾ ਹੈਲਪ ਹੀ ਜਾਂਦਾ ਉਧਰ ਮੂੰਹ ਕਰਕੇ।
ਕੈਮਰਾ ਬੰਦ ਕਰ, ਤੂੰ ਵੀ ਪੀਣੀ ਆ।
ਨਹੀਂ ਮੈਂ ਲੱਸੀ ਪੀ ਲਈ ਆ ਭਾਜੀ, ਲੱਸੀ ਪੀ ਲਈ ਨਾ ਪਾਉਂਦਿਆਂ ਨੇ ਪੁੱਛੋ, ਪਹਿਲਾਂ ਲੱਸੀ ਪੀਤੀ ਆ ਭਾਈ ਸਾਹਿਬ। ਸਾਰਾ ਮੇਲਾ ਗਾਹ ਤਾਂ ਮੈਂ ਕਿਹਾ ਬੰਦੇ ਗਵਾਚ ਗਏ ਸਾਡੇ ਦਾ ਯਾਰ।
ਤੂੰ ਹੈਲੇ ਬੰਦ ਕਰ ਦਿੰਦੇ ਆ।
ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਾਓ। ਤੇ ਆਪਾਂ ਨਾ ਸਵੇਰ ਦੇ ਲੱਭੀ ਜਾਂਦੇ ਸੀ ਬਾਈ ਹੁਣੀ ਗਏ ਕਿੱਧਰ। ਪਹਿਲਾਂ ਇੱਕ ਤਾਂ ਸੰਗਤ ਬਹੁਤ ਜ਼ਿਆਦਾ ਹੁੰਦੀ, ਪਤਾ ਨਹੀਂ ਲੱਗਦਾ ਕਿੱਧਰੋਂ ਕਿੱਧਰ ਨੂੰ ਜਾਣਾ ਆ, ਤੇ ਰੂਹ ਸੀ ਬਾਈ ਹੁਣਾਂ ਨੂੰ ਮਿਲ ਕੇ ਜਾਣਾ, ਤੇ ਆਪਾਂ ਚਲੋ ਮਿਲ ਲਿਆ, ਲੱਸੀ ਵੀ ਪੀ ਲਈ ਆ। ਵਾਹਵਾ ਸੇਵਾ ਲੱਗਦੀ ਯਾਰ, ਹਰੇਕ ਸਾਲ ਤਿੰਨ ਦਿਨ ਆ ਕੇ ਇੱਥੇ ਸੇਵਾ ਕਰਨੀ ਬਹੁਤ ਵੱਡੀ ਗੱਲ ਆ। ਤੇ ਸੇਵਾ ਜਿਹੜੀ ਆ ਲੱਸੀ ਦਾ ਕੰਮ ਤਾਂ ਉਹਦਾ ਵੀ ਵਧੀਆ, ਲੱਸੀ ਸਿਹਤ ਲਈ ਵੀ ਵਧੀਆ ਆ, ਤੇ ਇਹੋ ਜਿਹੀ ਗਰਮੀ ਦੇ ਵਿੱਚ ਠੰਡੀ ਲੂਣ ਵਾਲੀ ਲੱਸੀ ਤੁਹਾਡੀ ਸਿਹਤ ਲਈ ਬਹੁਤ ਵਧੀਆ ਹੈ, ਤੇ ਪੀ ਕੇ ਜਾਇਆ ਕਰੋ ਬਾਈ। ਆਉਂਦੇ ਹੁੰਦੇ ਆ bhogpur ਵਾਲਾ ਲੰਗਰ ਜਿਹੜਾ ਆ, ਆਹ ਦੇਖ ਲਓ ਮਸਾਲੇ ਵਾਲੀ ਸਪੈਸ਼ਲ ਲੱਸੀ ਲਾ ਕੇ ਬੈਠੇ ਬਾਈ ਹੁਣੀ।